ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਆਪਾਂ ਤੁਹਾਨੂੰ ਨਾਭੇ ਮੰਡੀ ਦਾ ਮਾਹੌਲ ਦਿਖਾਉਣਾਗਾ। ਬਾਕੀ ਤੁਸੀਂ ਦੇਖ ਸਕਦੇ ਹੋ ਟੈਂਟ ਟੁੰਟ ਲੱਗੇ ਹੋਏ ਆ ਤੇ ਯੂਪੀ ਤੋਂ ਵੀ ਵਪਾਰੀ ਸੇਲ ਪਰਚੇਜ ਵਾਲੇ ਬਹੁਤ ਜ਼ਿਆਦਾ ਜਾਨਵਰ ਆਏ ਹੋਏ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਤਾਂ ਉਹ ਇੱਥੇ ਜ਼ਰੂਰ ਪਹੁੰਚਿਓ, ਕਿਉਂਕਿ ਇੱਥੇ ਜਾਇਜ਼ ਤੋਂ ਜਾਇਜ਼ ਰੇਟ ਦਾ ਅਤੇ ਮਹਿੰਗੇ ਤੋਂ ਮਹਿੰਗਾ ਜਾਨਵਰ ਮਿਲ ਜਾਂਦਾ ਗਾ। ਬਾਕੀ ਜੇ ਕਿਸੇ ਨੇ ਨੁਕਰਾ ਖਰੀਦਣਾ ਤਾਂ ਨੁਕਰਾ, ਮਾਰਵਾੜੀ, ਚੰਬੀਆਂ, ਬਾਕੀ ਲਿੱਸੇ ਤੋਂ ਲਿੱਸਾ ਜਾਨਵਰ ਮਿਲ ਜਾਂਦਾ ਜੇ ਕਿਸੇ ਨੇ ਤਿਆਰ ਕਰਨਾ। ਖਾਲੀ ਗੱਭਣ ਘੋੜੇ ਘੋੜੀਆਂ ਮਿਲ ਜਾਂਦੀਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ, ਤੇ ਬਿਲਕੁਲ ਹੀ ਜਾਇਜ਼ ਰੇਟ ਦੇ ਵਿੱਚ ਮਿਲ ਜਾਂਦੀਆਂ ਨੇ। ਰੇਟ ਵਿੱਚ ਘਾਟਾ ਵਾਧਾ ਤੁਸੀਂ ਕਰਾ ਲਿਆ ਕਰੋ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਚੰਬੀਆਂ, ਮਾਰਵਾੜੀਆਂ, ਅਵਲਕ, ਨੁਕਰੀਆਂ, ਘੋੜੀਆਂ ਆਈਆਂ ਹੋਈਆਂ ਨੇ। ਤੇ ਕਿਹੜਾ ਕਿਹੜਾ ਵੀਰ ਗਿਆ ਤੇ ਨਾਭੇ ਮੰਡੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਟੈਂਟ ਟੁੰਟ ਲੱਗੇ ਹੋਏ ਤੇ ਪੂਰੇ, ਹਜੇ ਘੋੜੇ ਆਏ ਨਹੀਂ ਤੀਗੇ, ਆ ਜਾਣਗੇ ਅੱਜ ਆਥਣ ਤੱਕ। ਬਾਕੀ ਵੀਡੀਓ ਦੇ ਅੰਦਰ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਨੁਕਰੇ ਜਾਨਵਰ, ਮਾਰਵਾੜੀ ਜਿਹੜਾ ਵੀ ਖਰੀਦਣਾ, ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਜਾਨਵਰ ਮਿਲ ਜੂਗਾ। ਦੇਖ ਸਕਦੇ ਹੋ ਤੁਸੀਂ ਚੰਬੀਆਂ, ਘੋੜੀਆਂ, ਮਾਰਵਾੜੀ, ਬਸੇਰੇ, ਬਸੇਰੀਆਂ ਚੈੱਕ ਕਰ ਸਕ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਜਿਹੜੇ ਜਿਹੜੇ ਵੀਰ ਪਹੁੰਚੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਜਾਣਾ ਉਹ ਵੀ ਦੱਸਿਓ। ਧੰਨਵਾਦ।